ਨੇ। ਪਹਿਲਾਂ ਆਪਾਂ ਗੱਜ ਕੇ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਸਾਡੇ ਕੋਲੇ ਬਹੁਤ ਸਾਧਨ ਨੇ, ਅਸੀਂ ਕਿਤੇ ਵੀ ਪੂਰੇ ਪੰਜਾਬ ਦੇ ਵਿੱਚ ਜਾਣਾ ਹੋਵੇ ਤਾਂ ਕੋਈ ਏਡੀ ਵੱਡੀ ਦਿੱਕਤ ਨਹੀਂ ਆਉਂਦੀ। ਪਰ ਸਰਦਾਰ ਬਲਕਾਰ ਸਿੰਘ ਡਕੌਂਦਾ ਉਹ ਸ਼ਖਸ ਨੇ ਜਿਨ੍ਹਾਂ ਦੇ ਵੇਲੇ ਕੋਈ ਇੰਨਾ ਆਵਾਜਾਈ ਦੇ ਸਾਧਨ ਜਿਹੜੇ ਨਹੀਂ ਹੁੰਦੇ ਸੀ, ਪਰ ਫਿਰ ਵੀ ਉਹਨਾਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਕੱਲੇ ਕੱਲੇ ਪਿੰਡ ਨੂੰ ਜਗਾ ਕੇ
ਐਡੀ ਵੱਡੀ ਜਿਹੜੀ ਹੈਗੀ ਆ ਲਹਿਰ ਖੜ੍ਹੀ ਕਰਨੀ ਬਹੁਤ ਵੱਡਾ ਕੰਮ ਹੁੰਦਾ। ਅਸੀਂ ਸਲਾਮ ਕਰਦੇ ਆ ਸਾਡੇ ਸਾਥੀ ਸਰਦਾਰ ਬਲਕਾਰ ਸਿੰਘ ਡਕੌਂਦਾ ਜੀ ਨੂੰ, ਜਿਨ੍ਹਾਂ ਦੇ ਨਕਸ਼ੇ ਕਦਮਾਂ ਦੇ ਉੱਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਨ੍ਹਾਂ ਦੀ ਅਗਵਾਈ ਸਰਦਾਰ Manjit Singh Dhaner ਕਰਦੇ ਆ, ਸਾਰੀ ਟੀਮ ਸੂਬੇ ਦੀ, ਜ਼ਿਲ੍ਹਿਆਂ ਦੀ ਉਹਨਾਂ ਨਕਸ਼ੇ ਕਦਮਾਂ ਦੇ ਉੱਤੇ ਚੱਲ ਰਹੀ ਆ। ਸਾਨੂੰ ਇਸ ਚੀਜ਼ ਦਾ ਮਾਣ ਆ ਕਿ ਅਸੀਂ ਉਹ ਲਹਿਰ ਦੇ ਹਿੱਸੇ ਆ, ਅਸੀਂ ਉਹ ਲਹਿਰ ਦੇ ਨਾਲ ਜੁੜੇ ਹੋਏ ਆ। ਜਿਵੇਂ ਮੈਂ ਫੈਕਟਰੀ ਦਾ ਵੀ ਇੱਕ ਗੱਲ ਕਹਿ ਲਓ ਵੀ ਬਹੁਤ ਧੰਨਵਾਦ ਕਰੂੰ ਫੈਕਟਰੀ ਵਾਲਿਆਂ ਜਿਨ੍ਹਾਂ ਨੇ ਇੱਥੇ ਫੈਕਟਰੀ ਲਾਈ। ਉਹਦਾ ਕੀ ਆ ਵੀ ਸਾਡੇ ਪਿੰਡ ਵਿੱਚ, ਖਾੜੇ ਵਿੱਚ ਜਿਹੜਾ ਏਕਾ ਇੱਥੇ ਕਰਕੇ ਬਣ ਗਿਆ, ਉਹ ਅੱਜ ਪੂਰੇ ਪੰਜਾਬ ਦੇ ਵਿੱਚ ਮਿਸਾਲ ਬਣਿਆ ਹੋਇਆ। ਮੈਂ ਅਕਸਰ ਹੀ ਜਿੱਦਾਂ ਇਹ ਫੈਕਟਰੀ ਲੱਗੀ ਹੈ ਤੇ ਕਈ ਵਾਰੀ ਧਰਨੇ ਤੇ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ। ਮੈਂ ਤਕਰੀਬਨ ਬੋਲਦਾ ਹੁੰਦਾ ਵੀ ਖਾੜੇ ਪਿੰਡ ਦੇ ਵਿੱਚ ਜਿਹੜਾ ਏਕੇ ਦੀ ਮਿਸਾਲ ਉਹ ਪਿੰਡ ਦੇ ਬੰਦਿਆਂ ਨੇ, ਮਾਵਾਂ ਨੇ, ਭੈਣਾਂ ਨੇ, ਧੀਆਂ ਨੇ ਕਾਇਮ ਕੀਤੀ ਆ, ਵੀ ਉਹ ਪੂਰੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਉਹ ਅਪਣਾਉਣੀ ਚਾਹੀਦੀ ਆ, ਕਿਉਂਕਿ ਅਸੀਂ ਅੱਜ ਕੱਲ੍ਹ ਤਾਂ ਛੋਟੀਆਂ ਛੋਟੀਆਂ ਗੱਲਾਂ ਤੋਂ ਆਪਸ ਵਿੱਚ ਹੀ ਖਿੱਚੋਤਾਣ 'ਚ ਫਸੇ ਹੋਏ ਆ। ਬਹੁਤ ਸਲੂਟ ਆ ਖਾੜੇ ਪਿੰਡ ਦੇ ਭਰਾਵਾਂ ਨੂੰ, ਸਾਡੀਆਂ ਮਾਵਾਂ ਨੂੰ ਕਿ ਜਿਨ੍ਹਾਂ ਨੇ ਇੱਕ ਏਕੇ ਦਾ ਸਬੂਤ ਦਿੱਤਾ, ਇਕੱਠੇ ਹੋ ਕੇ ਇਹ ਲੜਾਈ ਆ ਲੜ ਰਹੇ ਆ। ਇਹ ਲੜਾਈ ਦਾ ਜਿਵੇਂ ਸਾਡੇ ਸਰਦਾਰ ਅੰਗਰੇਜ਼ ਸਿੰਘ ਜੀ ਦੱਸ ਕੇ ਹਟੇ ਨੇ ਕਿ ਪੂਰੇ ਪੰਜਾਬ ਵਿੱਚ ਨਹੀਂ, ਪੂਰੇ ਵਰਲਡ ਵਿੱਚ ਇਹਦੇ ਖਾੜੇ ਦੀ ਜਿਹੜੀ ਫੈਕਟਰੀ ਦੀਆਂ ਗੱਲਾਂ ਹੋ ਰਹੀਆਂ ਨੇ, ਕਿਉਂਕਿ ਆਪਾਂ ਨੂੰ ਪਿੰਡ ਵਿੱਚ ਕਈ ਵਾਰੀ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਸਾਡੇ ਪੂਰੇ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਲੇਖ ਛਪਦੇ ਨੇ ਤੇ ਇਹਦਾ ਪੂਰਾ ਗੱਲਾਂ ਹੋ ਰਹੀਆਂ ਨੇ ਵੀ ਖਾੜੇ ਪਿੰਡ ਦੇ ਕੋਈ ਫੈਕਟਰੀ ਲੱਗੀ ਸੀ ਤੇ ਉਹ ਲੋਕਾਂ ਨੇ ਕਿਵੇਂ ਸੰਘਰਸ਼ ਕਰਿਆ। ਜਦੋਂ ਪੁਲਿਸ ਪਿਛਲੀ ਵਾਰੀ ਆਈ ਸੀ ਤਾਂ ਕਿ ਇਸ ਤਰੀਕੇ ਨਾਲ ਜਾਬਤੇ 'ਚ ਰਹਿ ਕੇ ਇਹ ਪਿੰਡ ਦੇ ਲੋਕਾਂ ਨੂੰ ਉਹ ਪ੍ਰਸ਼ਾਸਨ ਨੂੰ ਮੂੰਹ ਦੀ ਖਾ ਕੇ ਮੁੜਨਾ ਪਿਆ। ਉਹ ਚੀਜ਼ ਦਾ ਬਹੁਤ ਸਲੂਟ ਆ ਸਾਡੇ ਖਾੜੇ ਪਿੰਡ ਦੇ ਲੋਕਾਂ ਨੂੰ। ਮੈਂ ਇਹਨਾਂ ਕੋਲ ਕਹਿੰਦਾ ਇੱਕ ਦੀ ਜਗ੍ਹਾ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।